ਪਸ਼ੂ ਸੀਗੇ, ਕਿੰਨਾ ਕੁ ਕਰੰਟ ਹੈਗਾ ਸੀ ਇਹਦੇ ਅੰਦਰ?
ਕਰੰਟ ਇਹ ਦੇਖ ਹੀ ਰਹੇ ਸੀ ਮੌਕੇ ਤੇ, ਬਹੁਤ ਜ਼ਿਆਦਾ ਕਰੰਟ ਸੀ।
ਤੜਪ ਤੜਪ ਕੇ ਮਰਿਆ?
ਹਾਂ, ਤੜਪ ਤੜਪ ਕੇ, ਇਹਨਾਂ ਨੂੰ ਪਤਾ ਸਾਰਾ।
ਪੋਸ਼ ਇਲਾਕਾ ਵਾ।
ਹਾਂਜੀ।
ਇਹ ਤਾਂ ਬੜਾ ਵਧੀਆ ਇਲਾਕਾ ਮੰਨਿਆ ਜਾਂਦਾ।
ਵਧੀਆ ਇਲਾਕਾ ਹੁਣ ਤੁਹਾਡੇ ਸਾਹਮਣੇ ਹੀ ਆ, ਦੇਖੋ ਇੱਥੇ ਬੰਦੇ ਲੱਗ ਸਕਦੇ ਸੀ, ਤੁਸੀਂ ਦੱਸੋ।
ਜਦੋਂ ਪਾਣੀ 'ਚ ਕਰੰਟ ਹੈ, ਸਵਾਰੀਆਂ ਬਣਾਈਆਂ, ਤੁਸੀਂ ਹੱਥ ਦੇ ਰਹੇ ਹੋ, ਰਿਸਕ ਲੈਂਦੇ ਹੋ ਆਪਣੇ ਆਪ ਤੇ? ਨਾ ਨਾ, ਰਿਸਕ ਲਓਗੇ ਤੁਸੀਂ? ਜੋ ਕੱਲ ਨੂੰ ਸਵਾਰੀਆਂ ਨਾਲ ਤੁਹਾਡੇ ਨਾਲ ਹੁੰਦਾ, ਰਿਸਕ ਲਓਗੇ? ਤੁਹਾਡੀ ਜ਼ਿੰਮੇਵਾਰੀ ਹੈ।
नहीं जी, नहीं जी, हम पीछे बैक कर रहे थे।
अगर तुम्हारे से कोई मर गया, वो तो कह रहे निकालो, जिम्मेदारी लोगे इनकी?
ਆਹ ਦੇਖ ਲਓ, ਬਿਜਲੀ ਜਿਹੜੇ ਬਿਜਲੀ ਵਾਲੇ ਨੇ, ਉਹਨਾਂ ਦੀ ਕਿੰਨੀ ਵੱਡੀ ਲਾਪਰਵਾਹੀ ਹੈ। ਨੰਗੀਆਂ ਤਾਰਾਂ ਨੇ, ਬਰਸਾਤ ਦਾ ਮੌਸਮ ਆ ਇੱਥੇ। ਚਲੋ ਅੱਜ ਤਾਂ ਇਹ ਪਸ਼ੂ ਮਰਿਆ ਵਾ, ਕੱਲ ਨੂੰ ਕੋਈ ਬੰਦਾ ਵੀ ਮਰ ਸਕਦਾ ਵਾ। ਹੁਣ ਵੀ ਕਰੰਟ ਆ ਰਿਹਾ।
ਇੱਥੇ ਕੋਈ ਸੁਵਿਧਾ ਨਹੀਂ ਹੈਗੀ ਜੀ। ਆ ਤੁਹਾਡੇ ਸਾਹਮਣੇ ਆ ਨੰਗੀਆਂ ਤਾਰਾਂ ਨੇ, 24 ਘੰਟੇ ਉਰੇ ਕੋਈ ਨਾ ਉਰੇ ਗਾਰਡ ਆ ਜੀ, ਨਾ ਕੁਛ ਆ, ਨਾ ਉਰੇ ਪੁਲਿਸ ਆਉਂਦੀ ਆ। ਕਿੰਨਾ ਟਾਈਮ ਹੋ ਗਿਆ ਸਾਨੂੰ ਪੁਲਿਸ ਨੂੰ ਫੋਨ ਕੀਤੇ ਨੂੰ।
ਲਾਪਰਵਾਹੀ ਤੁਸੀਂ ਕਿਸੇ ਪ੍ਰਸ਼ਾਸਨ ਦੀ ਮੰਨ ਲਓ ਜਾਂ ਬਿਜਲੀ ਮਹਿਕਮੇ ਦੀ ਲਾਪਰਵਾਹੀ ਹੈ, ਜਿਹੜੇ ਧਿਆਨ ਨਹੀਂ ਦਿੰਦੇ। ਆ ਨੰਗੀਆਂ ਤਾਰਾਂ ਇਹਦੇ ਨਾਲ ਜੋੜੀਆਂ ਹੋਈਆਂ, ਇਹਦੇ 'ਚ ਕਰੰਟ ਆ ਰਿਹਾ, ਨਾਲ ਇਹਦੇ ਨਾਲ ਨਾਲ ਸਾਰੇ ਪਾਣੀ 'ਚ ਕਰੰਟ ਆ।
ਚੰਡੀਗੜ੍ਹ ਰੋਡ ਤੇ ਮਾੜੀ ਜਿਹੇ ਮੀਂਹ ਦੇ ਵਿੱਚ ਇੰਨਾ ਪਾਣੀ ਪਿਆ ਜਿਹਦੇ ਕਰਕੇ ਟ੍ਰੈਫਿਕ ਇੱਧਰ ਨੂੰ ਆ ਰਹੀ ਹੈ। ਜੇ ਕਿਸੇ ਬੰਦੇ ਦਾ ਜਾਨ ਮਾਲ ਦਾ ਨੁਕਸਾਨ ਹੋ ਗਿਆ, ਉਹਦਾ ਜ਼ਿੰਮੇਵਾਰ ਕੌਣ ਆ? ਪ੍ਰਸ਼ਾਸਨ ਆ, ਸਰਕਾਰ ਆ ਜਾਂ ਕੌਣ ਆ ਉਹਦਾ ਜ਼ਿੰਮੇਵਾਰ?
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। Ludhiana ਸ਼ਹਿਰ ਜਿਹਨੂੰ ਸਮਾਰਟ ਸਿਟੀ ਕਿਹਾ ਜਾਂਦਾ ਹੈ, ਸਮਾਰਟ ਸਿਟੀ ਦੇ ਦਾਅਵੇ ਉਦੋਂ ਖੋਖਲੇ ਨਜ਼ਰ ਆਉਂਦੇ ਨੇ ਜਦੋਂ ਪੋਸ਼ ਇਲਾਕਿਆਂ ਦੇ ਵਿੱਚ ਖੰਭੇ ਤੋਂ ਕਰੰਟ ਆਉਣ ਲੱਗ ਜੇ ਤਾਂ ਇੱਕ ਦੁਧਾਰੂ ਪਸ਼ੂ ਜਿਹੜਾ ਹੈਗਾ ਵਾ ਉਹਦੀ ਮੌਤ ਹੋ ਜਾਵੇ। ਇਹ ਉਹ ਤੁਹਾਨੂੰ ਉਹ ਦਿਖਾ ਰਹੇ ਆ, ਪਸ਼ੂ ਜਿਹੜਾ ਸੀਗਾ ਇਸ ਨੂੰ ਕਰੰਟ ਲੱਗਣ ਦੇ ਨਾਲ ਇਸ ਦੀ ਮੌਤ ਹੋ ਗਈ ਹੈ। ਹਜੇ ਵੀ ਇਸ ਜਗ੍ਹਾ ਦੇ ਉੱਤੇ ਇੰਨਾ ਕਰੰਟ ਹੈਗਾ, ਲੋਕ ਜਿਹੜੇ ਜਿੰਨੇ ਕਿੰਨੇ ਕੁ ਬੇਖੌਫ ਲੋਕ ਨੇ, ਇਹਨਾਂ ਨੂੰ ਪਰਵਾਹ ਨਹੀਂ ਹੈਗੀ ਕਿ ਇਸ ਦੇ ਵਿੱਚ ਕਰੰਟ ਹੈਗਾ ਵਾ, ਲੱਗੇਗਾ, ਜ਼ਿੰਮੇਦਾਰ ਕੌਣ ਹੋਊਗਾ। ਲੇਕਿਨ ਆਹ ਤਸਵੀਰ ਤੁਹਾਨੂੰ ਮੈਂ ਦਿਖਾਈ ਜਾ ਰਹੀ ਹੈ ਕਿ ਆਖਿਰ ਸਮਝਦਾਰੀ, ਕੋਈ ਸਮਝਦਾਰੀ ਨਹੀਂ ਹਜੇ ਤੱਕ। ਉਹਦੇ ਕਰੰਟ ਦੇ ਨਾਲ ਦੇਖ ਸਕਦੇ ਹੋ ਬੁਲਬੁਲੇ ਨੱਕਾਂ ਦੇ ਵਿੱਚੋਂ ਆ ਰਹੇ ਨੇ। ਲੇਕਿਨ ਇਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ ਕਿੰਨਾ ਕੁ ਪਸ਼ੂ ਜਿਹੜਾ ਫੁੱਲ ਚੁੱਕਾ ਹੋਇਆ ਵਾ। ਕੀ ਨਾਮ ਕੀ ਤੁਹਾਡਾ ਜੀ?
ਇਹਨਾਂ ਦਾ ਜਤੂਨ ਆ ਇਹਨਾਂ ਦਾ।
ਤੁਹਾਡਾ ਕੀ ਨਾਮ ਹੈ? ਤੁਹਾਡਾ ਪਸ਼ੂ ਸੀਗਾ ਜੀ ਆਹ? ਕੀ ਨਾਮ ਮਾਤਾ ਜੀ?
ਮੇਰਾ ਨਾਮ ਜਦੂਨ।
ਕਿੱਥੇ ਕਿੱਥੇ ਆ ਪਾਲਦੇ ਸੀਗੇ, ਕਿੱਥੇ ਬਣਾਇਆ ਹੋਇਆ ਸੀਗਾ?
ਇਹ ਜੇਲ੍ਹ ਕੋਲ।
ਹਾਂਜੀ?
ਜੇਲ੍ਹ ਕੋਲ।
ਇੱਥੇ ਕੀ ਕਰ ਖਾਣ
ਲੰਘਦੇ ਪਏ ਸੀ, ਘਰ ਨੂੰ ਲੈ ਕੇ ਜਾ ਰਹੇ।
ਲੰਘਦੀ ਪਈ ਸੀ। ਕਿੰਨੇ ਪਸ਼ੂ ਹੋਰ ਆ ਗਏ ਸੀਗੇ?
ਹੋਰ ਵੀ ਦੋ ਸੀਗੇ, ਦੋ।
ਦੋ। ਕਿੰਨੇ ਪਸ਼ੂ ਹੋਰ ਸੀਗੇ?
ਦੋ ਸੀ, ਦੋ।
ਦੋ ਪਸ਼ੂ ਸੀਗੇ। ਕਿੰਨਾ ਕੁ ਕਰੰਟ ਹੈਗਾ ਸੀ ਇਹਦੇ ਅੰਦਰ?
ਕਰੰਟ ਇਹ ਦੇਖ ਹੀ ਰਹੇ ਸੀ ਮੌਕੇ ਤੇ, ਬਹੁਤ ਜ਼ਿਆਦਾ ਕਰੰਟ ਸੀ।
ਤੜਪ ਤੜਪ ਕੇ ਮਰਿਆ?
ਹਾਂ, ਤੜਪ ਤੜਪ ਕੇ, ਇਹਨਾਂ ਨੂੰ ਪਤਾ ਸਾਰਾ।
ਇਹ ਤਾਂ ਪੋਸ਼ ਇਲਾਕਾ ਵਾ।
ਹਾਂਜੀ।
ਇਹ ਤਾਂ ਬੜਾ ਵਧੀਆ ਇਲਾਕਾ ਮੰਨਿਆ ਜਾਂਦਾ।
ਵਧੀਆ ਇਲਾਕਾ ਹੁਣ ਤੁਹਾਡੇ ਸਾਹਮਣੇ ਹੀ ਆ, ਦੇਖੋ ਇੱਥੇ ਬੰਦੇ ਲੱਗ ਸਕਦੇ ਸੀ, ਤੁਸੀਂ ਦੱਸੋ।
ਇਹ ਇੰਨਾ ਵਧੀਆ ਇਲਾਕਾ ਹੈ, ਬੇਖੌਫ ਨੇ ਲੋਕ, ਕਰੰਟ ਨਾਲ ਪਸ਼ੂ ਮਰਿਆ, ਉੱਥੇ ਪਾਣੀ ਪਿਆ ਵਾ, ਤਾਂ ਵੀ ਬੇਖੌਫ ਹੋ ਕੇ ਲੰਘੀ ਜਾਂਦੇ ਨੇ।
ਦੇਖੋ ਜੀ, ਅਸੀਂ ਤਾਂ ਪਿਛਲੇ ਘੰਟੇ ਤੋਂ ਖੜ ਕੇ ਇਹਨਾਂ ਨੂੰ ਰੋਕ ਰਹੇ ਹਾਂ ਵੀ ਇੱਥੇ ਕਰੰਟ ਆ, ਪਰ ਲੋਕ ਮੰਨਦੇ ਨਹੀਂ, ਅਸੀਂ ਕੀ ਕਰੀਏ? ਅਸੀਂ ਇੱਧਰੋਂ ਲੰਘ ਰਹੇ ਸੀ, ਅਸੀਂ ਦੇਖਿਆ ਇੱਕ ਮੁੰਡਾ ਇੱਥੇ ਆ ਮੱਝਾਂ ਲੈ ਕੇ ਜਾ ਰਿਹਾ ਸੀ, ਘੱਟ ਤੋਂ ਘੱਟ 10-15 ਮੱਝਾਂ ਸੀ ਲੈ ਕੇ ਜਾ ਰਹੇ ਸੀ। ਦੋ ਮੱਝਾਂ ਇੱਥੇ ਡਿੱਗੀ, ਇੱਕ ਮੱਝ ਤੇ ਇੱਕ ਆ ਕੱਟਾ ਇੱਥੇ ਡਿੱਗਿਆ ਤੇ ਉਹ ਚਲੋ ਮੱਝ ਤਾਂ ਅਸੀਂ ਸਾਰਿਆਂ ਨੇ ਚਲੋ ਭਜਾਤੀ ਉਹ, ਪਰ ਇਹਨੂੰ ਪੂਰੀ ਕੋਸ਼ਿਸ਼ ਕੀਤੀ ਸਾਰੇ ਸਾਥੀਆਂ ਨੇ ਮਿਲ ਕੇ, ਪੌੜੀ ਵੀ ਇੱਕ ਲੈ ਕੇ ਜਾ ਰਹੇ ਸੀ, ਉਹਦੀ ਪੌੜੀ ਉਤਾਰ ਕੇ ਵੀ ਇਹਨੂੰ ਹਟਾਉਣ ਦੀ ਕੋਸ਼ਿਸ਼ ਕੀਤੀ, ਪਰ ਕਰੰਟ ਇੰਨਾ ਤੇਜ਼ ਆ ਰਿਹਾ ਸੀ ਪਾਣੀ 'ਚ। ਹੁਣ ਵੀ ਹੈਗਾ ਵਾ, ਦੇਖ ਲਓ, ਆਹ ਦੇਖ ਲਓ ਉਹਦੇ ਕਿੱਦਾਂ ਉਹ ਨੱਕ ਦੇ ਵਿੱਚੋਂ ਹੁਣ ਵੀ।
ਇੱਕ ਮੈਂ ਗੱਲ ਕਰਨਾ ਚਾਹੁੰਦਾ ਵਾਂ ਬਾਈ, ਇੱਕ ਮਿੰਟ ਯਾਰ।
ਜਦ ਤੈਨੂੰ ਕਹਿ ਰਹੇ ਪਾਣੀ 'ਚ ਕਰੰਟ ਹੋਵੇ,
ਇੱਕ ਜਦੋਂ ਪਾਣੀ 'ਚ ਕਰੰਟ ਹੈ, ਸਵਾਰੀਆਂ ਬਣਾਈਆਂ, ਤੁਸੀਂ ਹੱਥ ਦੇ ਰਹੇ ਹੋ, ਰਿਸਕ ਲੈਂਦੇ ਹੋ ਆਪਣੇ ਆਪ ਤੇ?
ਬੈਗ ਗਿਰਿਆ ਦਾ ਖਰਾਬ ਹੋਇਆ।
ਨਾ ਨਾ, ਰਿਸਕ ਲਓਗੇ ਤੁਸੀਂ? ਜੋ ਕੱਲ ਨੂੰ ਸਵਾਰੀਆਂ ਨਾਲ ਤੁਹਾਡੇ ਨਾਲ ਹੁੰਦਾ, ਰਿਸਕ ਲਓਗੇ? ਤੁਹਾਡੀ ਜ਼ਿੰਮੇਵਾਰੀ ਹੈ।
नहीं जी, नहीं जी, हम पीछे बैक कर रहे जी।
ਤੈਨੂੰ ਕਹਿ ਤਾਂ ਰਹੇ ਆ ਸੀਗਾ
अगर तुम में से कोई मर गया, वो तो कह रहे निकालो, जिम्मेदारी लोगे इनकी?
नहीं जी, हम बैक कर रहे जी, बैक कर रहे हैं, बैक कर रहे जी।
ਲੋ ਜੀ, ਜਾਓ ਤੁਸੀਂ, ਜਾਓ ਆਪਣੇ ਰਿਸਕ ਤੇ ਜਾਓ, ਜਾਓ ਆਪਣੇ ਰਿਸਕ ਤੇ।
ਜਾਂ ਕੱਢ ਲੈਂਦੇ ਆ ਆਪਣੇ ਰਸਤੇ ਕੱਢੀ ਜਾਣ ਤੇ ਬਾਈ, ਕੋਈ ਗੱਲ ਨਹੀਂ।
ਅਗਰ ਕੋਈ ਚਿਮੜ ਗਿਆ, ਤੁਹਾਡੀ ਜ਼ਿੰਮੇਵਾਰੀ ਹੋਊਗੀ। ਇਹ ਬਾਈ, ਇਹ ਸਮਝਦੇ ਨਹੀਂ ਗਏ ਸਾਰੇ।
ਭਾਜੀ ਕੋਈ ਨਹੀਂ ਸਮਝਦਾ ਜੀ। ਅਸੀਂ ਪਿਛਲੇ 1 ਘੰਟੇ ਦੇ ਖੜੇ ਹੋਏ ਆ, ਪਬਲਿਕ ਨੂੰ ਅਸੀਂ ਕਹਿ ਕੇ ਵੀ ਦੇਖ ਲਿਆ।
ਹਾਂ ਇੱਧਰ ਆ ਜਾਓ, ਆਪਾਂ ਵੀ ਨੰਗੇ ਪੈਰੀ ਆ, ਆਪਾਂ ਬੂਟ ਪਾਏ ਨੇ, ਕਰੰਟ ਆ ਸਕਦਾ, ਇੱਧਰ ਹੀ ਆ ਜਾਓ,
ਦੇਖ ਕੇ ਤੁਸੀਂ ਨਾ ਲਵਾ ਦਿਓ ਕਰੰਟ।
ਕਿਉਂਕਿ ਕਰੰਟ ਦਾ ਕੋਈ ਉਹ ਲਿਹਾਜ਼ ਨਹੀਂ ਹੁੰਦਾ, ਉਹਨੇ ਦੇਖਣਾ ਨਹੀਂਗਾ ਕਿ ਕਿਹੜਾ ਬੰਦਾ ਖੜਾ, ਕਿਹੜਾ ਨਹੀਂ ਖੜਾ।
ਅਸੀਂ ਭਾਜੀ ਜਦ ਦਾ ਇਹ ਵਿਚਾਰਾ ਜਾਨਵਰ ਮਰਿਆ ਆ, ਇਹਦਾ ਫੇਰ ਵਿਚਾਰਾ ਜਾਨਵਰ ਸੀਗਾ, ਜੇ ਕੋਈ ਇਨਸਾਨ ਹੁੰਦਾ ਤੁਸੀਂ ਲਾ ਲਓ ਕਿੱਡੀ ਵੱਡੀ ਘਟਨਾ ਹੋ ਜਾਂਦੀ ਹੈ ਨਾ।
ਹੂੰ ਹੂੰ ਹੂੰ
ਇਹ ਪ੍ਰਸ਼ਾਸਨ ਦੀ ਗਲਤੀ ਹੈ ਭਾਜੀ, ਸਾਰੀ ਪ੍ਰਸ਼ਾਸਨ ਦੀ ਗਲਤੀ ਹੈ ਜੀ।
ਇਹ ਇੰਨਾ ਵਧੀਆ ਇਹ ਪੋਸ਼ ਇਲਾਕਾ ਵਾ, ਇੰਨਾ ਵਧੀਆ।
ਇਹ ਭਾਜੀ ਇਦਾਂ ਹੀ ਹੋਣਾ ਜੀ, ਇਹ ਨਾਮ ਦਾ ਹੀ ਆ ਪੋਸ਼ ਇਲਾਕਾ ਭਾਜੀ।
ਇਹ ਨਾਮ ਦਾ ਹੀ ਪੋਸ਼ ਇਲਾਕਾ ਵਾ। ਆਹ ਦੇਖ ਲਓ ਬਿਜਲੀ, ਜਿਹੜੇ ਬਿਜਲੀ ਵਾਲੇ ਨੇ ਉਹਨਾਂ ਦੀ ਕਿੰਨੀ ਵੱਡੀ ਲਾਪਰਵਾਹੀ ਹੈ, ਨੰਗੀਆਂ ਤਾਰਾਂ ਨੇ, ਬਰਸਾਤ ਦਾ ਮੌਸਮ ਆ ਇੱਥੇ।
ਨੰਗੀਆਂ ਤਾਰਾਂ ਕੀਤੀਆਂ ਹੋਈਆਂ ਭਾਜੀ ਇਹ।
ਚਲੋ ਅੱਜ ਤਾਂ ਇਹ ਪਸ਼ੂ ਮਰਿਆ ਵਾ, ਕੱਲ ਨੂੰ ਕੋਈ ਬੰਦਾ ਵੀ ਮਰ ਸਕਦਾ ਵਾ। ਹੁਣ ਵੀ ਕਰੰਟ ਆ ਰਿਹਾ। SHO ਸਾਹਿਬ ਨੂੰ ਅਸੀਂ ਫੋਨ ਕਰਤਾ 7 ਨੰਬਰ ਦੇ, 19 12 ਤੇ ਭਰਾ ਨੇ ਫੋਨ ਕਰਤਾ, ਬਿਜਲੀ ਵਾਲਿਆਂ ਨੂੰ ਐਕਸ਼ਨ ਨਹੀਂ ਵੀ ਕਰਤਾ, ਸਭ ਨੂੰ ਫੋਨ ਕਰਤਾ, ਪਰ ਕੋਈ ਵੀ, ਅਸੀਂ 1 ਘੰਟੇ ਦੇ ਕਰੀਬ ਹੋ ਗਏ ਇੱਥੇ ਖੜੇ, ਕੋਈ ਨਹੀਂ ਆ ਰਿਹਾ। ਕਿਸੇ ਦੀ ਜਾਨ ਦੀ ਕੋਈ ਪਰਵਾਹ ਨਹੀਂ ਹੈ, ਚਾਹੇ ਕੋਈ ਇਨਸਾਨ ਮਰ ਜੇ।
ਐਕਸੀਅਨ ਨੂੰ ਫੋਨ ਕਰੋ, ਐਕਸ਼ਨ ਜਵਾਬ ਕੀ ਦਿੰਦਾ?
ਚੱਕਦਾ ਹੀ ਨਹੀਂ ਫੋਨ। ਆ ਦੇਖੋ।
ਫੋਨ ਨਹੀਂ ਚੱਕਦਾ, ਫਿਰ ਬੰਦਾ ਮਰਦਾ ਮਰ ਜਾਵੇ।
ਬਹੁਤ ਟਾਈਮ ਹੋ ਗਿਆ ਜੀ, ਪਿਛਲੇ 1 ਘੰਟੇ ਤੋਂ ਸਾਡੀ ਟੀਮ ਇੱਥੇ ਲੱਗੀ ਹੋਈ ਆ। ਟ੍ਰੈਫਿਕ ਡਾਈਵਰਟ ਕਰਾਇਆ ਸੀ।
ਹੈਲੋ
ਆ ਫੋਨ ਲੱਗ ਗਿਆ ਜਰਾ।
ਜੈਨ ਸਰ,
ਜੈ
ਸਰ ਰਾਜਵੀਰ ਸਿੰਘ ਗੱਲ ਕਰ ਰਹੇ, ਸਮਾਜ ਸੇਵਕ Ludhiana.
ਹਾਂਜੀ ਰਾਜ।
ਸਰ ਇੱਕ ਨਾ ਪੁਲਿਸ ਕਲੋਨੀ ਚੌਂਕ ਦੇ ਨਾਲ ਨਾ ਬਿਲਕੁਲ ਰਸਤਾ ਜਾਂਦਾ 32 ਸੈਕਟਰ ਨੂੰ, ਉੱਥੇ ਨਾ ਇੱਕ ਪਸ਼ੂ ਦੇ ਕਰੰਟ, ਨੰਗੀਆਂ ਤਾਰਾਂ ਸੀ ਇੱਥੇ, ਖੰਭਾ ਵਾ ਬਿਜਲੀ ਦਾ, ਕਰੰਟ ਲੱਗ ਗਿਆ, ਪਸ਼ੂ ਮਰ ਗਿਆ ਕਿਤੇ, ਪੂਰੇ ਪਾਣੀ ਦੇ ਵਿੱਚ ਵੀ ਕਰੰਟ ਆ ਰਿਹਾ ਵਾ। 19 12 ਤੇ ਵੀ ਕਾਫੀ ਦੇਰ ਹੋ ਗਈ ਸਰ, ਕਾਲ ਕੀਤੀ ਸੀ ਪਰ ਕੋਈ ਨਹੀਂ ਆਇਆ।
ਮੈਨੂੰ ਲੱਗਦਾ ਉਹਨਾਂ ਨੂੰ ਮਿਲ ਗਿਆ ਮੈਸੇਜ, ਉਹਨਾਂ ਨੇ ਲਾਈਟ ਕਟਾਤੀ ਆ।
ਸਰ ਹੁਣ ਵੀ ਕਰੰਟ ਆ ਰਿਹਾ ਵਾ, ਪਸ਼ੂ ਪਿਆ ਨਾ ਇੱਥੇ।
ਚਲੋ, ਇਹਨਾਂ ਨੇ ਤਾਂ ਆਪਣੀ ਕਾਰਵਾਈ ਕਰਨੀ। ਬਾਈ, ਮੈਨੂੰ ਇੱਕ ਗੱਲ ਦੱਸੋ ਕਿ ਇਹ ਪੋਸ਼ ਇਲਾਕੇ 'ਚ ਵੀ ਇਹ ਹਾਲਾਤ ਹੋਣਗੇ?
ਤੇ ਅਸੀਂ ਤਾਂ ਯਾਰ ਕਿ
ਭਾਜੀ ਨਾਮ ਦਾ ਹੀ ਪੋਰਸ ਇਲਾਕਾ ਜੀ ਇਹ,
ਦੇਖੋ ਜੀ, ਗੱਲ ਪਤਾ ਕੀ ਹੈ, ਲਾਪਰਵਾਹੀ।
ਹੂੰ ਹੂੰ
ਇੱਥੇ ਕੋਈ ਸੁਵਿਧਾ ਨਹੀਂ ਹੈਗੀ ਜੀ। ਆ ਤੁਹਾਡੇ ਸਾਹਮਣੇ ਆ ਨੰਗੀਆਂ ਤਾਰਾਂ ਨੇ, 24 ਘੰਟੇ ਉਰੇ ਕੋਈ ਨਾ ਉਰੇ ਗਾਰਡ ਆ ਜੀ, ਨਾ ਕੁਛ ਆ, ਨਾ ਉਰੇ ਪੁਲਿਸ ਆਉਂਦੀ ਆ।
ਹੂੰ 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 ਆ ਗਈ
ਕਿੰਨਾ ਟਾਈਮ ਹੋ ਗਿਆ ਸਾਨੂੰ ਪੁਲਿਸ ਨੂੰ ਫੋਨ ਕੀਤੇ ਨੂੰ, ਇਹ ਹੁਣ ਆਏ ਨੇ ਭਾਜੀ ਤੁਹਾਡੇ ਸਾਹਮਣੇ, ਤੁਸੀਂ ਵੀ ਤਾਂ ਆਏ ਹੋ।
1.5 ਘੰਟੇ। ਸਮੈਲ ਵੀ ਕਰਨ ਲੱਗ ਗਿਆ ਹੁਣ ਤਾਂ ਪਸ਼ੂ।
ਪਸ਼ੂ ਸਮੈਲ ਕਰੂਗਾ ਭਾਜੀ, ਪਾਣੀ 'ਚ ਪਿਆ ਨਾਲੇ ਦੇਖ ਲਓ।
ਦੇਖੋ ਜੀ, ਪਿਛਲੇ 1 ਘੰਟੇ ਤੋਂ ਸਾਡੀ
ਲੇਕਿਨ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ ਕਿ ਹਜੇ ਵੀ ਕਰੰਟ ਆ, ਅਰਥ ਆ ਰਿਹਾ ਵਾ ਨੱਕ ਤੋਂ, ਉਹ ਦੇਖੋ
ਅਰਥ ਆ ਰਿਹਾ ਭਾਜੀ,
ਅਸੀਂ ਬਹੁਤ ਕੋਸ਼ਿਸ਼ ਕੀਤੀ ਆ,
ਫੁੱਲਦਾ ਪਿਆ ਵਾ।
ਬਾਬਾ ਸਹੁਰੇ ਆ, ਤੁਸੀਂ ਦੇਖ
ਹਾਂ,
ਅਸੀਂ ਨਾ ਬਹੁਤ ਕੋਸ਼ਿਸ਼ ਕੀਤੀ, ਸਾਡੀ ਟੀਮ ਨੇ ਪੌੜੀਆਂ ਸੀਗੀਆਂ, ਪੌੜੀਆਂ ਲਗਾ ਕੇ ਬੜੀ ਕੋਸ਼ਿਸ਼ ਕੀਤੀ ਪਲਟਣ ਦੀ।
ਸਕਦੇ ਹੋ ਬਾਬਾ ਸਹੁਰੇ ਆ ਪਾਣੀ।
ਇੱਕ ਹੋਰ ਇਹਦੇ ਨਾਲ ਮੱਝ ਜਿਹੜੀ ਹੈ ਚਿਪਕੀ ਹੋਈ ਸੀ, ਬੜੀ ਮਸਾਂ ਹੀ ਅਸੀਂ ਉਹ ਬਾਹਰ ਕੱਢੀ ਆ, ਉਹ ਤਾਂ ਨਿਕਲ ਗਈ ਆ, ਇਹਦੀ ਜਾਨ ਚਲੀ ਗਈ। ਇੱਥੇ ਇਸ ਜਗ੍ਹਾ ਤੇ ਕੋਈ ਬੰਦਾ ਵੀ ਹੋ ਸਕਦਾ ਸੀ। ਲਾਪਰਵਾਹੀ ਤੁਸੀਂ ਕਿਸੇ ਪ੍ਰਸ਼ਾਸਨ ਦੀ ਮੰਨ ਲਓ ਜਾਂ ਬਿਜਲੀ ਮਹਿਕਮੇ ਦੀ ਲਾਪਰਵਾਹੀ ਹੈ ਜਿਹੜੇ ਧਿਆਨ ਨਹੀਂ ਦਿੰਦੇ।
ਪਰ ਸਾਨੂੰ ਇਹਦੀ ਜਾਨ ਜਾਣ ਦਾ ਵੀ ਚਲੋ ਜੀਵ ਆ ਬੜਾ ਅਫਸੋਸ।
ਆ ਨੰਗੀਆਂ ਤਾਰਾਂ ਇਹਦੇ ਨਾਲ ਜੋੜੀਆਂ ਹੋਈਆਂ, ਇਹਦੇ 'ਚ ਕਰੰਟ ਆ ਰਿਹਾ, ਨਾਲ ਇਹਦੇ ਨਾਲ ਨਾਲ ਸਾਰੇ ਪਾਣੀ 'ਚ ਕਰੰਟ ਆ। ਪਿਛਲੇ 1 ਘੰਟੇ ਤੋਂ ਅਸੀਂ ਟ੍ਰੈਫਿਕ ਵੀ ਡਾਇਵਰਟ ਕਰਾ ਕੇ ਰੱਖਿਆ ਹੋਇਆ, ਪਿੱਛੋਂ ਵੀ ਰਸਤਾ ਬੰਦ ਕੀਤਾ ਹੋਇਆ।
ਮਤਲਬ ਨਾਮ ਦੇ ਹੀ ਪੋਸ਼ ਇਲਾਕੇ ਨੇ, ਨਾਮ ਦੇ ਹੀ ਵਿਧਾਇਕ ਨੇ।
ਨਾ ਹਾਂਜੀ, ਨਾ ਵਿਧਾਇਕ ਇੱਥੇ ਪਹੁੰਚਿਆ, ਨਾ ਕੋਈ ਕਾਉਂਸਲਰ ਪਹੁੰਚਿਆ ਇੱਥੇ, ਨਾ ਕੋਈ ਮੋਹਤਬਰ ਬੰਦਾ ਪਹੁੰਚਿਆ ਇੱਥੇ ਕੋਈ।
ਭਾਜੀ ਇਹ ਪੋਰਸ ਇਲਾਕਾ, ਤੁਸੀਂ ਅੱਜ ਦੇ ਟਾਈਮ 'ਚ ਜੇ ਇੱਥੇ ਜਗ੍ਹਾ ਲੈਣੀ ਹੋਊਗੀ, ਜੇ ਅੱਜ ਦੇ ਟਾਈਮ ਤੁਸੀਂ ਜਗ੍ਹਾ ਲੈਣੀ ਹੋ, ਕਰੋੜਾਂ ਦੀ ਤਾਂ ਜਗ੍ਹਾ ਹੈ ਜੀ, ਫਿਰ ਕਰੋੜਾਂ ਦੀ ਜਗ੍ਹਾ ਲੈਣ ਦਾ ਫਾਇਦਾ ਕੀ ਹੈ ਜੀ ਉਰੇ?
ਹੂੰ ਮਰਨ ਵਾਸਤੇ ਹੈਗੀ ਤਾਂ
ਸੁਵਿਧਾਵਾਂ ਕੋਈ ਹੈਗੀ ਨਹੀਂ।
ਮਰਨ ਵਾਸਤੇ ਤਾਂ ਕੀਤੀ ਆ।
ਜਾਨ ਦੀ ਕੀਮਤ ਦੇਖ ਲਓ ਕੀ ਹੈ।
ਜਾਨ ਦੀ ਕੀਮਤ ਬੰਦਾ ਦੇ ਕੇ, ਇਹ ਜਾਨਵਰ ਨੇ ਭਾਜੀ, ਇਹ ਤਾਂ ਫੇਰ ਜਾਨਵਰ ਆ, ਜੇ ਕੋਈ ਵਿਚਾਰਾ ਇਨਸਾਨ ਹੁੰਦਾ ਆਪਾਂ ਦੇਖਦਾ ਕੀ ਕਰ ਲੈਂਦੇ।
ਚਲਦੇ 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 ਸਾਡੇ ਅੱਖਾਂ ਦੇ ਸਾਹਮਣੇ ਬੜੀ ਕੋਸ਼ਿਸ਼ ਕੀਤੀ ਅਸੀਂ ਬਚਾਉਣ ਦੀ। ਜਾਨ ਦੀ ਕਿੰਨੀ ਕੁ ਕੀਮਤ ਆ ਉਹ ਦਿਖ ਰਿਹਾ ਕਿ ਵੀ ਜਾਨ ਇਸ ਜਗ੍ਹਾ ਤੇ ਇੱਕ ਬੰਦਾ ਵੀ ਲੇਟਿਆ ਹੋ ਸਕਦਾ ਸੀ। ਬੜੀ ਕੋਸ਼ਿਸ਼ ਕੀਤੀ ਅਸੀਂ ਕਿ ਬੰਦੇ ਇੱਧਰ ਨਾ ਆਉਣ, ਫਿਰ ਵੀ ਲਾਪਰਵਾਹੀ ਆ। ਲਾਪਰਵਾਹੀ ਤੁਸੀਂ ਪ੍ਰਸ਼ਾਸਨ ਦੀ ਮੰਨ ਲਓ ਜਾਂ ਕਿਸੇ ਐਮਐਲਏ ਦੀ, ਜਿਹਦੀ ਮਰਜ਼ੀ ਤੁਸੀਂ ਲਾਪਰਵਾਹੀ ਮੰਨ ਲਓ, ਕੋਈ ਵੀ ਬੰਦਾ ਇੱਥੇ ਆ ਕੇ ਮੌਕੇ ਤੇ ਆ ਕੇ ਕੋਈ ਇਹਦਾ ਹੱਲ ਨਹੀਂ ਕੱਢ ਰਿਹਾ। ਪਿਛਲੇ 1 ਘੰਟੇ ਤੋਂ ਅਸੀਂ ਪ੍ਰਸ਼ਾਸਨ ਨੂੰ ਫੋਨ ਕਰ ਰਹੇ ਹਾਂ, ਬਿਜਲੀ ਮਹਿਕਮੇ ਨੂੰ ਵੀ ਫੋਨ ਕੀਤਾ ਅਸੀਂ।
ਆ ਪਾਣੀ ਦਾ ਵੀ ਦੇਖ ਲਓ ਕਿੰਨਾ ਕੁ ਮੀਂਹ ਪਿਆ ਵਾ, ਕਿੰਨਾ ਕੁ ਮੀਂਹ ਪਿਆ ਹੋਊਗਾ।
ਇਹ ਪੁਲਿਸ ਕਲੋਨੀ ਚੌਂਕ ਦਾ
ਨਿਕਾਸੀ ਨਹੀਂ ਹੈਗੀ।
ਆ ਇੰਨਾ ਬੁਰਾ ਹਾਲ ਆ, ਇੰਨਾ ਪਾਣੀ ਭਰਿਆ।
ਭਾਜੀ ਨਿਕਾਸ ਨਹੀਂ ਹੈਗਾ ਇਹਦਾ।
ਤੁਸੀਂ ਚੰਡੀਗੜ੍ਹ ਰੋਡ ਤੇ ਦੇਖ ਲਓ, ਮੇਨ ਰੋਡ ਆ ਇਹ। ਚੰਡੀਗੜ੍ਹ ਰੋਡ ਤੇ ਮਾੜੀ ਜਿਹੀ ਮੀਂਹ ਦੇ ਵਿੱਚ ਇੰਨਾ ਪਾਣੀ ਪਿਆ ਜਿਹਦੇ ਕਰਕੇ ਟ੍ਰੈਫਿਕ ਇੱਧਰ ਨੂੰ ਆ ਰਹੀ ਹੈ। ਜੇ ਕਿਸੇ ਬੰਦੇ ਦਾ ਜਾਨ ਮਾਲ ਦਾ ਨੁਕਸਾਨ ਹੋ ਗਿਆ, ਉਹਦਾ ਜ਼ਿੰਮੇਵਾਰ ਕੌਣ ਆ?
ਬਿਲਕੁਲ।
ਪ੍ਰਸ਼ਾਸਨ ਆ, ਸਰਕਾਰ ਆ ਜਾਂ ਕੌਣ ਆ ਉਹਦਾ ਜ਼ਿੰਮੇਵਾਰ?
ਭਾਜੀ ਮੀਂਹ 5 ਮਿੰਟ ਪੈ ਜਾਵੇ, ਪੁਲਿਸ ਕਲੋਨੀ ਦਾ ਹਮੇਸ਼ਾ ਇਹੀ ਕੰਮ ਹੈ, ਇਹਨਾਂ ਦੇ ਗਟਰ ਦੇ ਢੱਕਣ ਖੁੱਲ ਜਾਂਦੇ ਆ।
ਹੂੰ
ਸਾਰਾ ਪੁਲਿਸ ਕਲੋਨੀ ਦਾ ਪਾਣੀ ਆ ਜਿਹੜਾ ਪੁਲਿਸ ਕਲੋਨੀ ਚੌਂਕ ਦਾ ਪਾਣੀ ਹੈ, ਸਾਰਾ 32 ਸੈਕਟਰ ਜਾਂ ਪੁਲਿਸ ਕਲੋਨੀ ਦੇ ਵਿੱਚ ਜਾਂਦਾ ਜੀ।
ਬਿਲਕੁਲ, ਪੀਸੀਆਰ ਦੇ ਮੁਲਾਜ਼ਮ ਆ ਗਏ ਨੇ। ਇਹ ਜੋ ਪਾਣੀ ਹੈਗਾ ਤੁਹਾਨੂੰ ਦਿਖਾ ਰਹੇ ਆ, ਇਹਦੇ 'ਚ ਹਜੇ ਵੀ ਕਰੰਟ ਜਿਹੜਾ ਆਂਦਾ ਪਿਆ ਵਾ। ਪੀਸੀਆਰ ਦੇ ਮੁਲਾਜ਼ਮ ਇੱਥੇ ਜ਼ਰੂਰ ਪਹੁੰਚ ਗਏ ਹੋਏ ਨੇ, ਰੂਟ ਡਾਈਵਰਟ ਵੀ ਕਰਾ ਰਹੇ ਨੇ। ਸਰ, ਕਿੰਨੇ ਵਜੇ ਇਤਲਾਹ ਆਂਦੀ ਤੁਹਾਨੂੰ?
ਆ ਹੁਣੇ ਤਾਂ ਬਸ 5 ਮਿੰਟ ਹੋਏ ਬੱਤੇ ਬੱਤੇ।
ਇੱਧਰ ਹੋ ਜਾ ਪਾਣੀ ਤੋਂ। ਅੱਛਾ ਜੀ, ਤੇ ਇਹਦੀ ਬਿਜਲੀ ਬੁਜਲੀ ਬੰਦ ਕਰਵਾ ਦਿੱਤੀ ਸਰ?
ਬਿਜਲੀ ਤਾਂ ਹੈ ਹੀ ਬੰਦੇ, ਆਈਓ ਨਹੀਂ ਲਾਈਟ ਤਾਂ ਨਾ
ਆਈ ਨਹੀਂ। ਤੇ ਇਹਨੂੰ ਬਹੁਤ ਜਿੱਦਾਂ ਹਜੇ ਵੀ ਅਰਥਿੰਗ ਹੋ ਰਹੀ ਹੈ, ਦੱਸਿਆ ਜਾ ਰਿਹਾ ਕਿ ਅਰਥਿੰਗ ਦੇ ਕਰਕੇ ਹੈ। ਉਹ ਦੇਖੋ ਨੱਕ ਦੇ ਵਿੱਚ ਫੁੱਲਦੇ ਪਏ ਆ ਨਾ, ਅਰਥਿੰਗ ਹਜੇ ਵੀ ਹੈ ਪਾਣੀ ਦੇ ਵਿੱਚ, ਕਿ ਕੋਈ ਨਾ ਕੋਈ ਹੋਰ ਚਿਮੜ ਸਕਦਾ ਵਾ।
ਹੈਗੀ, ਪਾਣੀ ਹੈਗਾ।
ਤੁਸੀਂ ਇੱਥੇ ਖੜੇ ਹੋ, ਤੁਸੀਂ ਡਾਈਵਰਟ ਕਰ ਰਹੇ ਹੋ, ਸੋਹਣੀ ਗੱਲ ਹੈ।
ਯਾਰ ਸਮਝਿਆ ਕਰੋ ਬੇਟਾ, ਉੱਧਰ ਨਿਕਲ ਜਾਓ ਪਰੇ ਨੂੰ,
ਇਹਨਾਂ ਨੂੰ ਪਰਵਾਹ ਨਹੀਂ ਹੈਗੀ ਸਰ, ਇਹਨਾਂ ਨੂੰ ਪਰਵਾਹ ਨਹੀਂ ਹੈਗੀ।
ਰੁਕਦੇ ਹੀ ਨਹੀਂ ਉਹ। ਉਹ ਕਹਿੰਦੇ ਇੱਥੇ ਹੀ ਜਾਣਾ ਬਸ। ਕੀ ਦੱਸੋ ਕੀ ਕਰੀਏ?
ਜੋ ਚਿਮੜ ਕੇ ਫਿਰ ਤੁਹਾਡੀ ਜ਼ਿੰਮੇਵਾਰੀ ਬਣ ਜਾਏਗੀ ਕਿ ਪੁਲਿਸ ਕੋਲ ਖੜੀ ਸੀਗੀ।
ਫੇਰ ਕਹਿਣਗੇ ਪੁਲਿਸ ਕੋਲ ਖੜੀ ਸੀ, ਰੋਕਿਆ ਨਹੀਂ ਸਾਨੂੰ।
ਬੰਦਾ ਖੁਦ ਮਰਦਾ ਪਿਆ, ਖੁਦ ਕਹਿ ਰਿਹਾ ਕਿ ਮੈਂ ਆ ਮੈਨੂੰ ਮਾਰ। ਹੁਣ ਆਹ ਦੇਖੋ, ਲੋ ਜੀ, ਉਹ ਮੁਲਾਜ਼ਮ ਵੀ ਵਿਚਾਰੇ ਕੀ ਕਰਨ ਤੇ ਲੋਕਾਂ ਨੂੰ ਸਮਝਾਉਣ ਤਾਂ ਕੀ ਕਰਨ। ਤੇ ਇਹ ਤਸਵੀਰ ਹੈ ਤੁਹਾਨੂੰ ਦਿਖਾ ਰਹੇ ਹਾਂ, ਬੜਾ ਹੀ ਪੋਸ਼ ਇਲਾਕਾ ਵਾ ਜਿੱਥੇ ਇਨਸੀਡੈਂਟ ਹੋਇਆ ਵਾ, ਲੇਕਿਨ ਸਮਾਰਟ ਸਿਟੀ ਹੈ Ludhiana ਜਿੱਥੇ ਹੜ੍ਹ ਆ ਗਏ। ਹੁਣ ਕੀ ਸਰ, ਸਟਰੀਟ ਲਾਈਟ ਜਲਦੀ ਪਈ ਸਰ? ਲਾਈਟ ਹੈਗੀ ਹੈ?
ਨਹੀਂ, ਸਟਰੀਟ ਲਾਈਟ ਵੱਖਰੀ ਹੈ।
ਨਾ ਨਾ, ਮੇਨ ਤੋਂ ਹੀ ਪਾਵਰ ਆਂਦੀ ਸਰ ਇਹਨਾਂ ਦੇ।
ਨਹੀਂ
ਆਹ ਦੇਖੋ ਨਾ, ਅਰਥਿੰਗ ਖੰਬੇ ਤੋਂ ਲੋਹੇ ਤੋਂ ਲੈ ਗਿਆ, ਤਾਂ ਕਰਕੇ ਕਰੰਟ ਆ ਗਿਆ।
ਨਹੀਂ, ਜਿਹੜੀ ਉਹ ਲਾਈਟ ਆ ਸਟਰੀਟ ਲਾਈਟ ਵੱਖਰੀ ਹੈ, ਦੂਜੀ ਲਾਈਟ ਵੱਖਰੀ ਆ। ਦੇਖੋ ਜਨਰੇਟਰ ਚੱਲਦੇ ਆ,
ਨਹੀਂ, ਉਹ ਤਾਂ ਹੱਥ ਦਾ ਚੱਲਦਾ ਪਿਆ ਸਰ, ਲੇਕਿਨ ਕੀ ਮਤਲਬ ਕਰਤੀ ਕਾਰਵਾਈ ਅੱਗੇ ਜੋ ਲਿਆਣੀ ਹੋਏਗੀ ਕਾਰਵਾਈ?
ਲਾਈਟ ਹੈ ਨਹੀਂ। ਨਹੀਂ ਕੀਤਾ, ਉਹਨਾਂ ਨੂੰ ਵੀ ਫੋਨ ਕੀਤਾ, ਦੇਖਦੇ ਆ।
ਜੀ
19 ਵਾਰਾਂ ਵਾਲੇ ਫੋਨ ਨਹੀਂ ਚੱਕਦੇ ਵੀ ਲਾਈਟ ਤੁਹਾਨੂੰ ਪਤਾ ਹੀ ਆ ਉਹਨਾਂ ਦਾ ਕੀ ਹਾਲ ਆ ਬਿਜਲੀ ਦਾ।
ਬਿਲਕੁਲ, ਤੁਹਾਨੂੰ ਦੱਸ ਦਈਏ ਇਸ ਲਈ ਕਰੰਟ ਕਿਉਂ ਆਇਆ ਹੋਊਗਾ। ਉੱਪਰ ਤਾਰਾਂ ਵਾ, ਉਹ ਲੋਹੇ ਦਾ ਖੰਭਾ ਵਾ, ਉਹ ਲੋਹੇ ਦਾ ਖੰਭਾ ਵਾ, ਉਹ ਖੰਭੇ ਤੋਂ
ਤਾਰਾਂ ਪਿੱਲਰ ਲੋਹੇ ਦਾ,
ਹੈਗੀ ਆ, ਦੇਖ ਲਓ।
ਉਹ ਖੰਭਾ ਵਾ, ਖੰਭੇ ਤੋਂ ਜਦੋਂ ਪਾਣੀ ਜਾਊਗਾ ਅਰਥ ਜ਼ਰੂਰ ਆਊਗਾ, ਕਿਉਂਕਿ ਇਹ ਲੋਹੇ ਦਾ ਖੰਭਾ ਵਾ।
ਖੰਭਾ ਗਲਤ ਆ ਇਹ।
ਉਹ ਲੋਹੇ ਦੇ ਖੰਭੇ ਨੇ ਜਿਹੜਾ ਹੈਗਾ ਵਾ ਉਹ ਕਰੰਟ ਜਿਹੜਾ ਥੱਲੇ ਸੱਟਣਾ ਵਾ। ਹਾਈਟੈਕ ਬਣਦਾ Ludhiana ਸ਼ਹਿਰ ਆਪਣੇ ਨੂੰ ਹਾਈਟੈਕ ਕਹਿੰਦਾ, ਤੇ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਸਟਰੀਟ ਲਾਈਟ ਹੈ ਜਗਦੀ ਪਈ ਹੈ। ਕੋਈ ਵੀ ਮੁਲਾਜ਼ਮ ਬਿਜਲੀ ਮਹਿਕਮੇ ਦਾ ਕੋਈ ਵੀ ਮੁਲਾਜ਼ਮ ਆ ਕੇ ਇਹ ਨਹੀਂ ਸੋਚਦਾ ਕਿ ਕੱਲ ਨੂੰ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਵਾ। ਹਜੇ ਤਾਂ ਪਸ਼ੂ ਜਿਹੜਾ ਮਰਿਆ ਵਾ, ਲੇਕਿਨ ਕੋਈ ਵੀ ਕਾਰਵਾਈ ਨਹੀਂ।
ਐਕਸੀਅਨ ਸਾਹਿਬ ਨੂੰ ਹੁਣੇ ਫੋਨ ਕੀਤਾ ਸੀ, ਉਹ ਕਹਿੰਦੇ ਲਾਈਟ ਬੰਦ ਕਰਾਤੀ ਐਕਸੀਅਨ ਸਾਹਿਬ ਨੂੰ ਹੁਣੇ ਫੋਨ ਕੀਤਾ ਸੀ, ਉਹ ਕਹਿੰਦੇ ਜੀ ਮੈਸੇਜ ਮਿਲ ਗਿਆ, ਅਸੀਂ ਲਾਈਟ ਬੰਦ ਕਰਾਤੀ, ਪਰ ਲਾਈਟ ਚੱਲਦੀ ਪਈ ਹੈ।
ਕੀ ਕਹਿ ਰਹੇ ਹੋ?
ਦੇਖ ਲਓ ਕਿੰਨੀ ਵੱਡੀ ਲਾਪਰਵਾਹੀ ਹੈ, ਕਿੰਨੀ ਵੱਡੀ ਲਾਪਰਵਾਹੀ ਆ।
ਉਹ ਕਿਤਾਬਾਂ 'ਚ ਬੰਦ ਕੀਤੀ ਜਾਂਦੀ ਹੈ।
ਇਦਾਂ ਯਾਨੀ ਕਿ ਫੋਨ ਕੀਤਾ ਹੁਣੇ, ਰਿਕਾਰਡਿੰਗ ਵੀ ਆ, ਝੂਠ ਬੋਲਿਆ ਗਿਆ ਕਿ ਲਾਈਟ ਮੈਸੇਜ ਲੱਗ ਗਿਆ ਵਾ ਤੇ ਆਪਣਾ ਲਾਈਟ ਬੰਦ ਕਰਾਤੀ, ਪਰ ਲਾਈਟ ਦੇਖ ਸਕਦੇ ਹੋ ਤੁਸੀਂ ਸਾਹਮਣੇ ਜਲਦੀ ਪਈ ਹੈ, ਇਹ 'ਚ ਵੀ ਕਰੰਟ ਆ ਰਿਹਾ ਵਾ। ਕਿੰਨੀ ਵੱਡੀ ਲਾਪਰਵਾਹੀ ਹੈ ਜੇ ਕੋਈ ਬੰਦਾ ਮਰ ਜੇ।
ਬਿਲਕੁਲ, ਇਹ ਐਕਚੁਅਲੀ ਪ੍ਰਸ਼ਾਸਨ ਦੀ ਨਲਾਇਕੀ ਕਿਹਾ ਜਾ ਸਕਦਾ ਹੈ ਕਿ ਇੱਕ ਪਸ਼ੂ ਦੀ ਮੌਤ ਹੋਈ ਹੈ, ਲਾਈਟ ਹਜੇ ਵੀ ਦਰੁਸਤ ਹੈ ਕਿ ਲਾਈਟ ਹਜੇ ਵੀ ਆ ਰਹੀ ਹੈ, ਲੇਕਿਨ ਇੱਕ ਪਸ਼ੂ ਦੀ ਮੌਤ ਦਾ ਖਮਿਆਜਾ ਕੀ ਆਮ ਬੰਦੇ ਨੂੰ ਭੁਗਤਣਾ ਪੈ ਸਕਦਾ ਹੈ? ਕਿਉਂਕਿ ਲੋਹੇ ਦੇ ਖੰਭੇ ਹੈ, ਲੋਹੇ ਦੀ ਅਰਥੀ ਖੰਭੇ ਤੋਂ ਨੰਗੀ ਤਾਰਾਂ ਦਾ ਕਰੰਟ ਆਂਦਾ ਤਾਂ ਇਸ ਪਸ਼ੂ ਦੀ ਮੌਤ ਹੋਈ, ਜਿਸ ਦਾ ਖਮਿਆਜਾ ਉਹ ਦੁਧਾਰੂ ਲੋਕ ਜਿਹੜੇ ਨੇ, ਜਿਹੜੇ ਮਿਹਨਤਕਸ਼ ਲੋਕ ਨੇ, ਉਹਨਾਂ ਦਾ ਇੱਕ ਬੱਚਾ ਮਰ ਗਿਆ, ਬਛੜਾ ਮਰ ਗਿਆ, ਜਿਸ ਦੇ ਕਾਰਨ ਇਹ ਮੌਤ ਹੋ ਗਈ ਤੇ ਉਹਨਾਂ ਨੇ ਹੋਰ ਗਈਆਂ ਨੂੰ ਬਚਾ ਲਿਆ। ਲੇਕਿਨ ਹੁਣ ਦੇਖਦੇ ਹਾਂ ਕਿ ਪ੍ਰਸ਼ਾਸਨ ਕੁੰਭਕਰਨੀ ਨੀਂਦ ਜਾਗਦਾ ਕਿ ਨਹੀਂ ਜਾਗਦਾ। Ludhiana ਕੈਮਰਾਮੈਨ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana live.